ਆਮ ਤੌਰ ਤੇ insulator ਜਿਹੜੇ ਨੇ ਆਪਣੇ ਕੋਲੇ ਪੋਰਸਲੀਨ ਦੇ ਬਣੇ ਹੁੰਦੇ ਆ। ਕਾਹਦੇ ਬਣੇ ਹੁੰਦੇ ਆ? ਪੋਰਸਲੀਨ ਦੇ insulator ਬਣੇ ਹੁੰਦੇ ਆ। ਔਰ ਪੋਰਸਲੀਨ ਦੇ ਵਿੱਚ ਇੱਕ ਪ੍ਰੋਬਲਮ ਹੈ ਕਿ ਉਹ ਨਾ ਨਮੀ ਨੂੰ ਆਪ ਦੇ ਵਿੱਚ ਸੋਖ ਲੈਂਦਾ ਹੈ। ਤਾਂ ਆਪਾਂ insulator ਨੂੰ ਨਮੀ ਤੋਂ ਬਚਾਉਣ ਦੇ ਲਈ ਉਹਦੇ ਉੱਪਰ ਹਲਕੀ ਜਿਹੀ ਗਲਾਸ ਦੀ ਪਰਤ ਚੜਾ ਦਿੰਦੇ ਆ। ਕੀ ਕਰਦੇ ਆ? ਔਰ ਉਹਨੂੰ ਆਪਾਂ ਕਹਿੰਦੇ ਆ ਗਲੇਜ਼ਿੰਗ। ਆ insulator ਨੂੰ ਤੁਸੀਂ ਤੋੜੋਗੇ ਨਾ, ਜਦੋਂ ਇਹਨੂੰ ਤੋੜੋਗੇ ਤਾਂ ਹਲਕੀ ਜਿਹੀ ਗਲਾਸ ਦੀ ਪਰਤ ਉੱਪਰੋਂ ਨਜ਼ਰ ਆਏਗੀ, ਉਹਨੂੰ ਕਹਾਂਗੇ ਆਪਾਂ ਗਲੇਜ਼ਿੰਗ, ਕਿਉਂਕਿ ਗਲਾਸ ਪਾਣੀ ਨੂੰ ਕਦੇ ਵੀ, ਸ਼ੀਸ਼ਾ ਪਾਣੀ ਨੂੰ ਨਹੀਂ ਸੋਖਦਾ। ਤਾਂ ਆਪਾਂ ਨੂੰ ਪੁੱਛੇ ਵੀ ਗਲੇਜ਼ਿੰਗ ਕਿਉਂ ਕੀਤੀ ਜਾਂਦੀ ਹੈ, ਤਾਂ insulator ਨੂੰ ਨਮੀ ਤੋਂ ਬਚਾਉਣ ਲਈ। ਠੀਕ ਹੈ ਜੀ। Insulator ਆਮ ਤੌਰ ਤੇ ਕਾਹਦੇ ਬਣਦੇ ਨੇ? ਪੋਰਸਲੀਨ। ਗਲੇਜ਼ਿੰਗ ਕਿਉਂ ਕੀਤੀ ਜਾਂਦੀ ਹੈ? ਨਮੀ ਤੋਂ ਬਚਾਉਣ ਲਈ। ਇਹ ਜੋ ਮੈਂ ਤੁਹਾਨੂੰ ਦਿਖਾ ਰਿਹਾ, ਮੇਰੇ ਕੋਲ ਹੈਗੇ disk insulator. ਕਿਹੜਾ ਹੈ? Disk insulator. ਜਿੱਥੇ ਗੱਲ ਕਰੀਏ ਆਪਾਂ 11 kV line ਦੀ, ਤਾਂ ਜਿੱਥੋਂ ਲਾਈਨ ਆਪਾਂ ਸਟਾਰਟ ਕਰਦੇ ਹਾਂ, ਜਿੱਥੇ ਲਾਈਨ ਸਟਾਰਟ ਕਰਦੇ ਹਾਂ ਔਰ ਜਿੱਥੇ ਆਪਾਂ ਐਂਡ ਕਰਦੇ ਹਾਂ, ਉੱਥੇ disk insulator use ਹੁੰਦੇ ਨੇ। ਜਾਂ ਫਿਰ ਵਿਚਕਾਰ ਲਾਈਨ ਇੱਧਰ ਜਾ ਰਹੀ ਹੈ, ਇੱਕਦਮ ਕਿਸੇ ਐਂਗਲ ਤੇ ਮੁੜ ਗਈ, ਉੱਥੇ ਵੀ ਆਪਾਂ disk insulator use ਕਰਾਂਗੇ। ਸਮਝ ਲੱਗ ਗਈ? Disk insulator ਕਿੱਥੇ ਯੂਜ਼ ਕਰੋਗੇ? ਲਾਈਨ ਦੇ ਸ਼ੁਰੂ 'ਚ, ਲਾਈਨ ਦੇ ਅਖੀਰ 'ਚ, ਜਾਂ ਜਿੱਥੇ ਲਾਈਨ ਇੱਕਦਮ ਮੁੜ ਜੇ, ਉੱਥੇ ਤੁਸੀਂ ਕੀ ਕਰੋਗੇ?
ਮੁੜ ਗਈ,
Disk insulator. ਅੱਜ ਕੱਲ ਦੋ ਤਰ੍ਹਾਂ ਦੀਆਂ ਡਿਸਕਾਂ ਨੇ। ਆਹ ਵਾਲੀ polymer disk ਹੈ। ਕੀ ਹੈਗੀ ਹੈ? Polymer disk ਹੈ। ਦੂਸਰੀ ਡਿਸਕ, ਸੌਰੀ, ਆਹ ਵਾਲੀ ਤੁਹਾਡੀ ਪੋਰਸਲਿਨ ਡਿਸਕ ਹੈ, ਆਹ ਵਾਲੀ ਕੀ ਹੈ? Polymer disk ਹੈ। ਦੋਵਾਂ ਦਾ ਕੰਮ ਇੱਕੋ ਹੀ ਹੈ। ਅੱਜ ਕੱਲ ਇਹ ਡਿਸਕ ਆ ਗਈ, ਹਲਕੀ ਹੈ, ਠੀਕ ਹੈ। ਪਹਿਲੇ ਆਹ ਵਾਲੀ ਡਿਸਕ ਪੁਰਾਣੇ ਜ਼ਮਾਨੇ ਦੀ ਡਿਸਕ ਹੈ, ਠੀਕ ਹੈ। ਦੋਵਾਂ ਦਾ ਕੰਮ ਕੀ ਹੈ? ਇੱਕੋ ਹੀ ਕੰਮ ਹੈ। ਡੈਡਿੰਗ ਐਂਡ ਤੇ ਯੂਜ਼ ਕਰਨਾ ਹੈ, ਸਟਾਰਟਿੰਗ ਐਂਡ ਤੇ ਯੂਜ਼ ਕਰਨਾ ਹੈ, ਜਾਂ ਲਾਈਨ ਕਿਤੇ ਟਰਨ ਕਰਦੀ ਹੈ, ਉੱਥੇ ਆਪਾਂ disk insulator use ਕਰਾਂਗੇ। ਇਹ ਤਾਂ ਹੋਈ 11 kV ਦੀ ਗੱਲ। ਇੱਕ ਡਿਸਕ ਜਿਹੜੀ ਹੈ ਉਹ 11 kV voltage ਨੂੰ ਸਾਰ ਸਕਦੀ ਹੈ। 33 kV, 66 kV, 132 kV ਤੇ ਤੁਸੀਂ ਯੂਜ਼ ਕਰੋਗੇ ਤਾਂ ਡਿਸਕਾਂ ਦੀ ਲੜੀ ਬਣਾ ਲੋਗੇ, ਡਿਸਕ ਦੇ ਨਾਲ ਡਿਸਕ ਜੋੜ ਲੋਗੇ। ਉਹ ਇੱਕ ਫਾਰਮੂਲਾ ਹੈ, ਮੈਂ ਕਰਾਇਆ ਅੱਗੇ ਕਲਾਸ ਦੇ ਵਿੱਚ ਵੀ ਕਿੰਨੀਆਂ ਡਿਸਕਾਂ ਯੂਜ਼ ਕਰੋਗੇ 33 kV ਲਈ, 66 kV ਲਈ। ਤਾਂ ਇੱਕ ਡਿਸਕ 11 kV ਦੀ ਹੋ ਗਈ ਅੰਦਾਜ਼ਨ, ਤੇ ਫਿਰ 66 kV ਲਈ ਕਿੰਨੀਆਂ ਹੋਣਗੀਆਂ, 33 kV ਲਈ ਕਿੰਨੀਆਂ ਹੋਣਗੀਆਂ? ਉਹਨੂੰ ਡਿਸਕਾਂ ਦੀ ਲੜੀ ਕਹਿੰਦੇ ਆ ਆਪਾਂ। 11 kV ਤੋਂ ਉੱਪਰ ਆਪਾਂ ਕੀ ਬਣਾਉਂਦੇ ਹਾਂ? ਡਿਸਕਾਂ ਦੀ ਲੜੀ ਬਣਾ ਕੇ ਯੂਜ਼ ਕਰਦੇ ਆ, ਔਰ 11 kV ਤੱਕ ਸਿੰਗਲ ਸਿੰਗਲ ਡਿਸਕ ਯੂਜ਼ ਕਰਦੇ ਆ। ਠੀਕ ਹੈ ਜੀ, ਕਲੀਅਰ? ਅਗਲਾ insulator ਆਪਣਾ ਆਂਦਾ ਹੈ pin insulator. This is your pin insulator. Pin insulator ਕਾਹਦਾ ਬਣਿਆ? ਪੋਰਸਲੀਨ ਦਾ। ਪੋਰਸਲੀਨ ਦਾ ਬਣਿਆ ਹੈ ਔਰ ਇਹਦੇ ਉੱਪਰ ਵੀ ਗਲੇਜ਼ਿੰਗ ਕੀਤੀ ਹੋਈ ਹੈ। ਕੀ ਕੀਤੀ ਹੈ? ਗਲੇਜ਼ਿੰਗ ਕਾਹਦੀ ਕਰੋਗੇ?
ਇਹ ਵਾਲਾ ਤੁਹਾਡਾ ਪਿਨ insulator ਹੈ। ਪਿਨ insulator ਕਿਉਂ ਕਿਹਾ? ਕਿਉਂਕਿ ਇਹਦੇ ਨਾਲ GI pin ਜਿਹੜੀ ਹੈ, ਉਹ GI pin ਆਪਾਂ ਇਸ ਤਰ੍ਹਾਂ ਇਹਦੇ ਵਿੱਚ ਕੱਸ ਦਿਆਂਗੇ ਔਰ ਇਹਨੂੰ ਕਰਾਸ ਆਰਮ ਦੇ ਨਾਲ ਆਪਾਂ ਇਹਨੂੰ ਲਗਾ ਦਾਂਗੇ। ਆ ਲਓ ਜੀ, ਇਹਦੇ ਉੱਪਰ ਆਪਾਂ ਕੰਡਕਟਰ ਆ, ਗਰੂਵ ਬਣੀ ਹੋਈ ਹੈ, ਇੱਥੇ ਕੰਡਕਟਰ ਬੰਨ੍ਹਦੇ ਆਪਾਂ। ਕਲੀਅਰ ਨਾ? ਲਾਈਨ ਦੇ ਜਿਹੜੇ ਲਾਈਨ ਖਿੱਚਦੇ ਆ ਜਦੋਂ, ਕਰਾਸ ਆਰਮ ਦੇ ਉੱਪਰ ਇਸ ਤਰ੍ਹਾਂ ਪਿਨ ਤੇ ਪਿਨ insulator ਲੱਗ ਗਏ, ਇੱਥੇ ਗਰੂਵ ਬਣੀ ਹੈ, ਇਹਦੇ ਉੱਪਰ ਕੰਡਕਟਰ ਆਪਾਂ ਬੰਨ੍ਹ ਦਿਆਂਗੇ। ਗੱਲ ਕਲੀਅਰ? ਆਹ ਵਾਲੀ GI pin ਹੈ ਤੁਹਾਡੀ, ਇਹ ਵਾਲਾ ਤੁਹਾਡਾ ਪਿਨ insulator ਹੈ। ਇਹ ਬੇਟਾ ਸ਼ੈੱਡ ਬਣੇ ਹੋਏ ਨੇ, ਇਹਦੇ ਉੱਪਰ ਸ਼ੈਡਿੰਗ ਕੀਤੀ ਹੋਈ ਹੈ, 1, 2। ਇਹ ਕੀ ਨੇ? ਇਹਨਾਂ ਨੂੰ ਰੇਨ ਸ਼ੈੱਡ ਕਹਿੰਦੇ ਆ। ਜੇਕਰ ਇਹ ਉੱਪਰ ਪਾਣੀ, ਬਾਰਿਸ਼ ਦਾ ਪਾਣੀ ਜਦੋਂ ਡਿੱਗੇਗਾ ਤਾਂ ਉਹ ਕੀ insulator ਦੇ ਵਿੱਚ ਨਾ ਆ ਜਾਵੇ, ਇਧਰ ਆਸੇ ਪਾਸੇ ਚਲਾ ਜਾਏ, ਤਾਂ ਇਹਨੂੰ ਆਪਾਂ ਕੀ ਕਹਿੰਦੇ ਆ? ਸ਼ੈੱਡ ਕਹਿ ਦਿੱਤਾ, ਰੇਨ ਸ਼ੈੱਡ ਕਹਿ ਦਿੱਤਾ। ਠੀਕ ਹੈ ਜੀ, ਕਲੀਅਰ ਹੈ? ਔਰ ਇੱਕ ਪਿਨ insulator ਜਿਹੜਾ ਹੈ ਉਹ 33 kV ਤੱਕ ਕੰਮ ਕਰ ਸਕਦਾ ਹੈ। ਕਿੱਥੋਂ ਤੱਕ?
33 kV।
33 kV ਤੱਕ। ਤੁਸੀਂ ਰਾਜਸਥਾਨ 'ਚ ਜਾ ਕੇ ਦੇਖੋ, 33 kV ਦੀਆਂ ਲਾਈਨਾਂ ਪਿਨ ਇਨਸੂਲੇਟਰਾਂ ਦੇ ਹੈਗੀਆਂ ਨੇ। ਠੀਕ ਹੈ ਜੀ। ਤਾਂ ਪਿਨ insulator ਆਮ ਤੌਰ ਤੇ ਆਪਾਂ 11 kV ਤੇ ਵਰਤਦੇ ਹਾਂ, ਪਰ 33 kV ਤੱਕ ਵੋਲਟੇਜ ਨੂੰ ਇਹ ਸਾਰ ਸਕਦਾ ਹੈ। ਠੀਕ ਹੈ ਜੀ। ਪਿਨ insulator ਹਮੇਸ਼ਾ ਕਿਹਦੇ ਨਾਲ ਵਰਤਣਾ ਹੈ? ਪਿਨ ਦੇ ਨਾਲ। ਇਹ ਤੁਹਾਡੇ ਕੋਲ ਹੈਗਾ egg insulator, ਜਾਂ ਇਹਨੂੰ ਸਟ੍ਰੇਨ insulator ਵੀ ਕਹਿੰਦੇ ਨੇ, ਖਿੱਚ ਵਾਲਾ ਸਟ੍ਰੇਨ insulator ਵੀ ਕਹਿੰਦੇ। ਇਹ ਸਟੇ, ਜਦੋਂ ਸਟੇ ਵਾਇਰ ਲਗਾਉਂਦੇ ਹੋ ਨਾ ਤੁਸੀਂ, ਤਾਂ ਇਸ ਤਰ੍ਹਾਂ ਲਗਾਤੀ ਸਟੇ ਵਾਇਰ। ਦੇਖੋ, ਇੱਕ ਪੋਲ ਹੈ ਬੇਟਾ, ਦੇਖੋ ਆਹ ਵਾਲਾ ਇੱਕ ਪੋਲ ਹੈ, ਇਹਦੇ ਨਾਲ ਤੁਸੀਂ ਇੱਥੇ ਸਟੇ ਲਗਾ ਰਹੇ ਹੋ ਨਾ ਜ਼ਮੀਨ ਦੇ ਵਿੱਚ, ਤਾਂ ਵਿਚਾਲੇ ਆਪਾਂ ਕੀ ਲਗਾ ਦਿੰਦੇ ਆ? ਇੱਕ egg ਲਗਾ ਦਿੰਦੇ ਆ, ਤਾਂ ਕਿ ਕਿਸੇ ਟਾਈਮ ਇੱਥੋਂ ਕਰੰਟ ਹੈ ਇੱਧਰ। ਗੱਲ ਕਲੀਅਰ ਆ ਗਈ? ਤਾਂ ਇਹ ਵਾਲਾ egg ਜਿਹੜਾ 9000 kg ਦਾ, 11 kV ਦੇ ਉੱਪਰ 9000 kg ਦਾ egg ਲੱਗਦਾ ਹੈ। ਛੋਟੀਆਂ ਜਿਹੜੀਆਂ LT ਲਾਈਨਾਂ ਨੇ ਟਰਾਂਸਫਾਰਮਰ ਤੋਂ ਬਾਅਦ ਵਾਲੀਆਂ, ਉੱਥੇ 4500 ਦਾ egg ਲੱਗਦਾ ਹੈ। ਠੀਕ ਹੈ ਜੀ। ਛੋਟੀਆਂ ਲਾਈਨਾਂ ਤੇ 4500 ਦਾ egg ਲੱਗਦਾ ਹੈ। ਇਹ ਲੱਗਦਾ ਹੈ ਆਮ ਤੌਰ ਤੇ ਸਟੇ ਵਾਇਰ ਦੇ ਨਾਲ, ਪਰ ਇਹ ਵਾਲਾ ਸਟੇ ਵਾਇਰ ਦੇ ਨਾਲ ਨਾਲ ਆਪਾਂ ਜਿੱਥੇ LT line ਨੂੰ ਡੈੱਡ ਕਰਨਾ ਹੈ। ਗੱਲ ਕਲੀਅਰ ਹੋ ਗਈ? ਅਗਲੀ ਗੱਲ ਧਿਆਨ ਨਾਲ ਮੈਂ ਤੁਹਾਨੂੰ ਸਮਝਾ ਦਿੰਦਾ। ਜਿਹੜੀ LT line transformer ਤੋਂ ਬਾਅਦ ਦੀ ਲਾਈਨ ਹੈ, ਉਹਦੇ ਵਾਸਤੇ ਇੱਕ ਤਾਂ ਆਪਾਂ ਵਰਤਾਂਗੇ ਬੋਬਿਨ insulator. ਕੀ ਵਰਤਾਂਗੇ? ਬੋਬਿਨ insulator. ਔਰ ਇੱਕ ਵਰਤਾਂਗੇ ਆਪਾਂ egg insulator. ਹੁਣ ਦੇਖੋ, ਬੋਬਿਨ ਕਿੱਥੇ ਵਰਤਿਆ ਜਾਏਗਾ ਔਰ egg ਕਿੱਥੇ ਵਰਤਿਆ ਜਾਏਗਾ? ਜਿੱਥੋਂ ਲਾਈਨ ਤੁਸੀਂ ਟਰਾਂਸਫਾਰਮਰ ਤੋਂ ਸਟਾਰਟ ਕੀਤੀ ਔਰ ਜਿੱਥੇ ਐਂਡ ਕੀਤੀ, ਉੱਥੇ ਕੀ ਵਰਤੋਗੇ? Egg। ਵਿਚਕਾਰਲੇ ਪੋਲਾਂ ਤੇ ਕੀ ਵਰਤੋਗੇ?
LT line ਦੇ ਵਿਚਕਾਰਲੇ ਪੋਲਾਂ ਤੇ ਬੋਬਿਨ ਹੈ ਔਰ ਸ਼ੁਰੂ ਤੇ ਐਂਡ ਦੇ ਵਿੱਚ ਐਗ। ਜਾਂ ਜਿੱਥੇ ਲਾਈਨ ਤੁਸੀਂ ਮੁੜਦੀ ਹੈ ਇੱਕਦਮ, ਜਾਂ ਕੋਈ ਇੱਕ ਲਾਈਨ ਤੋਂ ਦੂਜੀ ਲਾਈਨ ਹੋਰ ਖਿੱਚਣੀ ਹੈ, ਉੱਥੇ ਐਗ ਲਗਾ ਦਿਓ। ਗੱਲ ਕਲੀਅਰ ਹੈ? ਕੰਮ ਸਾਰਿਆਂ ਦਾ ਸੇਮ ਹੈ, ਮਟੀਰੀਅਲ ਸਾਰਿਆਂ ਦਾ ਉਹੀਓ ਪੋਰਸਲੀਨ ਹੈ, ਉੱਪਰ ਗਲਾਸ ਦੀ ਇਹਦੇ ਉੱਪਰ ਪਰਤ ਚੜਾਈ ਹੈ, ਜਿਹਨੂੰ ਆਪਾਂ ਗਲੇਜ਼ਿੰਗ ਕਹਿੰਦੇ ਹਾਂ। insulator ਬਾਰੇ ਕਿਸੇ ਨੂੰ ਪ੍ਰੋਬਲਮ ਕੋਈ?
No sir.
ਇੱਕ shakel insulator ਤੇ ਬੋਬਿਨ insulator ਇੱਕੋ ਹੀ ਚੀਜ਼ ਹੈ, ਠੀਕ ਹੈ। ਇੱਕ ਇਸ ਤੋਂ ਬਿਨਾ insulator ਹੁੰਦਾ ਹੈ ਬੇਟਾ, ਰੀਲ insulator. ਜਿਹੜਾ ਹੁੰਦਾ ਹੈ ਰੀਲ insulator ਆਪਣੇ ਕੋਲ ਅਵੇਲੇਬਲ ਹੈ ਨਹੀਂ, ਪਹਿਲੇ ਆਉਂਦੇ ਸੀ, ਛੋਟਾ ਜਿਹਾ insulator ਹੁੰਦਾ ਰੀਲ, ਜਿਹੜੀ ਆਪਣੇ ਕੋਲੇ ਆ ਰੀਲ ਨਹੀਂ ਆਉਂਦੀ ਕੱਪੜੇ ਸੀਣ ਵਾਸਤੇ, ਉਹਦੇ ਤਰ੍ਹਾਂ ਦਾ ਹੁੰਦਾ।
ਰੀਲ।
ਉਹ ਆਪਾਂ ਗਾਰਡਿੰਗ ਦੇ ਨਾਲ ਵਰਤਦੇ ਹਾਂ। ਕਿੱਥੇ ਵਰਤਦੇ ਹਾਂ? ਗਾਰਡਿੰਗ ਕਰਦੇ ਹਾਂ ਨਾ ਲਾਈਨ ਦੇ ਥੱਲੇ, ਤਾਂ ਉੱਥੇ ਆਪਾਂ ਰੀਲ insulator ਵਰਤਦੇ ਹਾਂ, ਠੀਕ ਹੈ। ਤਾਂ ਆਪਣੇ ਕੋਲ insulator ਕਿੰਨੇ ਤਰ੍ਹਾਂ ਦੇ ਹੋਏ? Disc insulator, pin insulator, egg insulator, bobbin insulator ਤੇ ਰੀਲ insulator. ਕਲੀਅਰ ਜੀ? ਔਰ ਕਿਹੜਾ ਕਿੱਥੇ ਵਰਤਿਆ ਜਾਂਦਾ ਹੈ, ਇਹ ਤੁਸੀਂ ਦੇਖ ਲੈਣਾ ਹੈ। ਕਰਾਂ ਰਿਵਾਈਜ਼?
ਸਰ, ਇਹਨਾਂ ਦਾ ਕਲਰ ਬਰਾਊਨ ਕਿਉਂ ਹੈ?
ਹੈ?
ਕਲਰ ਬਰਾਊਨ ਕਿਉਂ ਹੁੰਦਾ?
ਕਲਰ ਬਰਾਊਨ ਕਿਉਂ ਹੁੰਦਾ ਹੈ? ਦੇਖੋ, ਆਪ ਆਪ ਦਾ ਹੈ। ਬਰਾਊਨ ਕਿਉਂ ਹੁੰਦਾ ਹੈ? ਕਈ ਸਟੇਟਾਂ ਦੇ ਵਿੱਚ ਬਰਾਊਨ ਨਹੀਂ ਵੀ ਹੈਗਾ, ਬਲੂ ਵੀ ਹੈਗਾ, ਬਲੂ ਵੀ ਹੈਗਾ। ਬਰਾਊਨ ਕਲਰ ਦਾ ਮੇਨ ਕਾਰਨ ਪਤਾ ਕੀ ਹੁੰਦਾ ਹੈ? ਇਹ ਜਿਹੜਾ ਬਰਾਊਨ ਕਲਰ ਹੈ ਨਾ, ਤੁਸੀਂ ਇਹ ਸੋਚੋ ਕਿ ਨਮੀ ਜੇ ਆ ਜਿਹੜੀ ਹੈ ਨਾ, ਆਪਣੇ ਸੂਰਜ ਦੀ ਰੋਸ਼ਨੀ ਜਿਹੜੀ ਹੈ, ਉਹਨੂੰ ਜਿੰਨੇ ਗੂੜੇ ਕਲਰ ਹੋਣਗੇ ਉਹ ਜ਼ਿਆਦਾ ਸੋਖਣਗੇ। ਮੇਨ ਰੀਜ਼ਨ ਤਾਂ ਇਹ ਹੁੰਦਾ ਹੈ। ਕਾਲਾ ਅੱਜ ਕੱਲ੍ਹ ਤੂੰ ਬਲੈਕ ਕੱਪੜੇ ਪਾ ਕੇ ਚਲਾ ਜੇ ਬਾਜ਼ਾਰ ਦੇ ਵਿੱਚ, ਤੈਨੂੰ ਪਸੀਨਾ ਕਿੰਨਾ ਕੁ ਆਏਗਾ। ਉਸੇ ਤਰ੍ਹਾਂ ਇਹ ਕੀ ਹੈ, ਥੋੜਾ ਜਿਹਾ ਡਾਰਕ ਬਰਾਊਨ ਹੁੰਦਾ ਹੈ, ਕਾਲੇ ਦੇ ਬਰਾਬਰ ਹੁੰਦਾ ਹੈ, ਡਾਰਕ ਬਰਾਊਨ ਹੁੰਦਾ ਹੈ। ਇਹ ਕੀ ਕਰਦਾ ਹੈ? ਰੋਸ਼ਨੀ ਨੂੰ ਬੜੀ ਜਲਦੀ ਸੋਖਦਾ ਹੈ। ਜਿੰਨੀ ਰੋਸ਼ਨੀ ਸੋਖੇਗਾ, ਜਿੰਨੀ ਧੁੱਪ ਸੋਖੇਗਾ, ਇਹ ਕੀ ਰਹੇਗਾ? ਵਧੀਆ insulator ਬਣ ਕੇ ਰਹੇਗਾ, ਠੀਕ ਹੈ ਨਾ? ਤਾਂ ਕਰਕੇ ਜ਼ਿਆਦਾ ਕਰਕੇ ਹੈ। ਬਾਕੀ ਕੋਈ ਵੇਰੀਅਸ ਅਲੱਗ ਕੋਈ ਟੈਕਨੀਕਲ ਰੀਜ਼ਨ ਇਹਦਾ ਨਹੀਂ ਹੈਗਾ, ਮੈਂ ਨਹੀਂ ਸੋਚ ਹੈ।
ਨਜ਼ਰ ਨਹੀਂ ਲੱਗਦੀ ਇਹਨਾਂ ਨੂੰ ਜੀ। ਕਾਲੇ ਨਜ਼ਰ ਨਹੀਂ ਲੱਗਦੀ।
ਕਾਲੇ ਨੂੰ ਨਜ਼ਰ ਨਹੀਂ ਲੱਗਦੀ। ਚਲੋ,
ਸਰ, ਸਟੇਜ ਐਗ ਕਿੰਨੀ ਉਚਾਈ ਤੇ?
ਇਹ ਵੀ ਮੈਂ ਦੱਸਾਂਗਾ, ਰੁਕੋ ਇੱਕ ਮਿੰਟ। ਸਟੇਜ ਦੇਖੋ ਵੀ, ਸਟੇਜ ਜਿਹੜੀ ਹੈ ਇਹ ਕਿੰਨੇ ਐਂਗਲ ਤੇ ਲਗਾਉਂਦੇ ਹੋ?
45 ਡਿਗਰੀ।
45 ਡਿਗਰੀ ਦੇ ਐਂਗਲ ਤੇ ਲਗਾਉਂਦੇ ਹੋ। ਇਹ ਘੱਟੋ ਘੱਟ ਉਚਾਈ ਕਿੰਨੀ ਰੱਖਣੀ ਹੈ? ਕਿਤੇ 9 ਤੋਂ 10 ਫੁੱਟ ਆਪਾਂ ਰੱਖਦੇ ਹਾਂ, ਕਿਉਂਕਿ ਬੰਦਾ ਹੱਥ ਵੀ ਨਾ ਪਹੁੰਚੇ ਇੱਥੋਂ ਤੱਕ ਬੰਦੇ ਦਾ, ਠੀਕ ਹੈ ਨਾ? ਬੰਦੇ ਦਾ ਕੱਦ ਆਪਾਂ ਕਿੰਨਾ ਲੈਂਦੇ ਹਾਂ? ਵੱਧ ਤੋਂ ਵੱਧ ਆਪਾਂ ਕਹੀਏ ਵੀ 6, 6.5 ਫੁੱਟ ਹੋ ਗਿਆ। 6.5 ਤੋਂ ਬਾਅਦ ਹੱਥ ਕਿੰਨਾ ਕੁ ਉੱਪਰ ਕਰ ਲੇ? ਮਤਲਬ ਇੰਨੀ ਕੁ ਉਚਾਈ ਘੱਟੋ ਘੱਟ 10 ਫੁੱਟ ਰੱਖਣੀ ਹੈ ਆਪਾਂ ਇਹਦੀ, ਤਾਂ ਕਿ ਇੱਥੇ ਨਾ ਪਹੁੰਚੇ। ਔਰ ਹਾਰਡ ਐਂਡ ਫਾਸਟ ਰੂਲ ਨਹੀਂ ਹੈਗਾ ਕੋਈ ਵੀ ਤੁਸੀਂ, ਪਰ ਇੱਥੇ ਵੀ ਇੱਥੇ ਲਗਾ ਦਿਓ, ਕੀ ਫਾਇਦਾ ਹੋਏਗਾ? ਉਹ ਹੋਏਗਾ ਫਾਇਦਾ, ਠੀਕ ਹੈ। ਐਂਗਲ 45 ਡਿਗਰੀ। ਸਟੇ ਲੱਗਦੀ ਕਿੱਥੇ ਹੈ ਬਈ?
ਸਟੇ ਕਿੱਥੇ ਲੱਗਦੀ ਏ?
ਪੋਲ ਡਿੱਗੇ ਨਾ।
ਇੱਥੋਂ ਲਾਈਨ ਆ ਰਹੀ ਸੀ, ਇੱਥੋਂ ਲਾਈਨ ਆ ਰਹੀ ਸੀ, ਇੱਥੇ ਆਪਾਂ ਡੈਡ ਕਰਤੀ ਲਾਈਨ, ਸਟੇ ਲੱਗੇਗੀ। ਜਿੱਥੋਂ ਲਾਈਨ ਚੱਕੀ ਉੱਥੇ ਵੀ ਲੱਗੇਗੀ। ਜਾਂ ਲਾਈਨ ਮੇਰੀ ਐਂ ਜਾ ਰਹੀ ਸੀ, ਇੱਕਦਮ ਐਂ ਮੁੜ ਗਈ, ਇੱਥੇ ਔਰ ਇੱਥੇ ਦੋ ਸਟੇ ਲੱਗਣਗੀਆਂ ਕਿ ਨਹੀਂ? ਲੱਗਣਗੀਆਂ ਨਾ। ਸਟੇ ਦਾ ਕੰਮ ਕੀ ਹੈ? ਪੋਲ ਨੂੰ ਸਿੱਧਾ ਰੱਖਣਾ ਤੇ ਟੁੱਟਣ ਜਾਂ ਡਿੱਗਣ ਤੋਂ ਬਚਾਉਣਾ।
ਪੋਲ ਟੁੱਟੇ ਨਾ।
ਗੱਲ ਕਲੀਅਰ ਹੋ ਗਈ ਨਾ? ਕਈ ਵਾਰ ਆਪਣੀ ਸਟੇ ਲੂਜ਼ ਹੋ ਜਾਂਦੀ ਹੈ, ਵਾਲੀ ਲੂਜ਼ ਹੋ ਗਈ, ਠੀਕ ਹੈ ਨਾ? ਲੂਜ਼ ਹੋਣ ਨਾਲ ਕੀ ਹੋਏਗਾ? ਸੈਕ ਜਿਹੜਾ ਹੈ, ਪੋਲ ਟੇਢੇ ਹੋ ਜਾਣਗੇ ਔਰ ਸੈਕ ਕੀ ਹੋ ਜਾਏਗਾ? ਥੱਲੇ ਆ ਜਾਏਗਾ। ਤਾਂ ਆਪਾਂ ਫਿਰ ਕੀ ਕਰਦੇ? ਸਟੇ ਨੂੰ ਟਾਈਟ ਕਰਦੇ ਹਾਂ। ਕਈ ਵਾਰ ਅੱਜ ਕੱਲ੍ਹ ਖੇਤਾਂ 'ਚ ਆਮ ਹੀ ਸਟੇ ਪੱਟ ਦਿੰਦੇ, ਸਭ ਤੋਂ ਪਹਿਲਾ ਕੰਮ ਹੁੰਦਾ ਵੀ ਉਹ ਮੇਰੇ ਸਟੇ ਅੜਦੀ ਹੈ ਜੀ, ਉਹ ਪੱਟ ਕੇ ਛੱਡ ਦਿੰਦੇ ਆ। ਬਾਅਦ 'ਚ ਜਦੋਂ ਹਨੇਰੀ ਆਉਂਦੀ ਹੈ, ਪੋਲ ਡਿੱਗ ਪੈਂਦੇ ਆ, ਕਹਿੰਦੇ ਜੀ ਮੇਰੇ ਤਾਂ ਸਾਰੀ ਪੋਲ ਡਿੱਗ ਗਈ, ਲਾਈਨ ਦੀ ਲਾਈਨ ਡਿੱਗ ਜਾਂਦੀ। ਇੱਕ ਸਟੇ ਟੁੱਟਣ ਨਾਲ 10-10 ਪੋਲ ਡਿੱਗ ਪੈਂਦੇ ਨੇ ਕਈ ਵਾਰ, ਕਿਉਂਕਿ ਸਿੱਧੀ ਲਾਈਨ ਹੁੰਦੀ ਹੈ, ਠੀਕ ਹੈ? ਤਾਂ ਇਸ ਕਰਕੇ ਸਟੇ ਨੂੰ ਨਾ ਛੇੜਿਆ ਕਰੋ, ਜ਼ਿਮੀਦਾਰ ਹੈਗੇ ਹੋ, ਸਟੇ ਨੂੰ ਨਹੀਂ ਛੇੜਨਾ, ਠੀਕ ਹੈ? ਇੰਨੀ ਨਹੀਂ ਹੈਗੀ ਕੋਈ, ਇੰਨੀ ਕੁ ਜਗ੍ਹਾ 'ਤੇ ਆਪਣੀ ਜ਼ਿਆਦਾ ਫਸਲ ਨਹੀਂ ਹੋ ਜਾਂਦੀ, ਠੀਕ ਹੈ? ਕਹਿੰਦੇ ਜੀ ਮੇਰੇ ਟਰੈਕਟਰ ਅੱਗੇ ਅੜਦੀ ਹੈ ਜੀ, ਮੇਰਾ ਥੱਲੋਂ ਟਰੈਕਟਰ ਨਹੀਂ ਲੱਗਦਾ ਜੀ, ਜ਼ਮੀਨ ਨਹੀਂ ਵਾਹੀ ਜਾਂਦੀ।
ਸਟੇ ਤੋਂ ਸਟੇ ਦੇ ਵਿੱਚ ਦੂਰੀ ਕਿੰਨੀ ਹੈ?
ਥੋੜ੍ਹਾ ਜਿਹਾ ਤੁਸੀਂ ਆਸੇ ਪਾਸੇ ਕਹੀ ਕੋਈ ਨਾਲ ਕਰ ਲਿਆ ਕਰੋ, ਨਾ ਤੋੜਿਆ ਕਰੋ, ਠੀਕ ਹੈ ਜੀ? ਤਾਂ ਇਹ ਸੀਗੇ ਵੇਰੀਅਸ ਟਾਈਪਸ ਆਫ ਇਨਸੂਲੇਟਰਸ, ਠੀਕ ਹੈ?
ਸਰ, ਜਿੱਥੇ ਦੋ ਸਟੇਆਂ ਲੱਗਦੀਆਂ ਨੇ, ਸਟੇ ਤੋਂ ਸਟੇ ਦਾ ਫਾਸਲਾ ਵਿੱਚ ਕਿੰਨਾ ਹੈ?
ਸਟੇ ਤੋਂ ਸਟੇ ਦਾ ਕੀ ਫਾਸਲਾ ਹੁੰਦਾ?
ਸਰ, ਜਿੱਥੇ ਦੋ ਸਟੇਆਂ ਲੱਗਦੀਆਂ ਨੇ।
ਅੱਛਾ, ਇਸ ਤਰ੍ਹਾਂ ਲੱਗਣੀ ਹੈ।
ਹਾਂਜੀ।
ਦੇਖੋ, ਇਹਨਾਂ ਦੇ ਵਿੱਚ ਕੋਈ ਜ਼ਰੂਰੀ ਨਹੀਂ ਕੋਈ ਇਹਨਾਂ 'ਚ ਕੋਈ ਕਰੰਟ ਨਹੀਂ ਹੁੰਦਾ, ਪਰ ਐਕਚੁਅਲ ਦੇ ਵਿੱਚ ਘੱਟੋ ਘੱਟ 7.5 ਮੀਟਰ ਦਾ ਅਸੀਂ ਲੈਂਦੇ ਹਾਂ।
ਸਾਡੇ
7.5 ਮੀਟਰ, ਸਮਝ ਗਿਆ ਨਾ? ਅੱਛਾ, ਜਾਂ ਹੋਏ ਜਾਂ ਇਸ ਤਰ੍ਹਾਂ ਹੈ, ਮੰਨ ਲਓ ਕਈ ਵਾਰ ਕੀ ਹੁੰਦਾ, ਫੁੱਟ ਸਟੇ ਵੀ ਲਗਾਣੀ ਪੈ ਜਾਂਦੀ ਹੈ। ਹਾਂ ਲਓ, 7.5 ਮੀਟਰ ਨਹੀਂ, ਸੌਰੀ, 7.5 ਫੁੱਟ ਲੈਣਾ ਪਿਆ। ਤੁਸੀਂ ਕਹਿ ਰਹੇ ਹੋ ਵੀ ਇੱਥੋਂ ਇੱਕ ਸਟੇ ਇੱਧਰ ਲਗਾਤੀ, ਇੱਕ ਸਟੇ ਇੱਥੇ ਲਗਾਤੀ, ਆ ਆਇਆ ਦੋ ਲਗਾਓਗੇ ਘੱਟੋ ਘੱਟ 7.5।
ਹਾਂਜੀ ਸਰ।
ਪਤਾ ਕੀ ਰੂਲ ਹੈਗਾ?
7.5 ਫੁੱਟ।
ਰੂਲ ਤੁਹਾਨੂੰ ਮੈਂ 7.5 ਫੁੱਟ ਰੂਲ ਪਤਾ ਕੀ ਹੈਗਾ? ਜਿਹੜਾ ਤੁਹਾਡਾ ਐਚ ਪੋਲ ਹੈ ਨਾ, ਇਹ ਵਾਲਾ ਐਚ ਪੋਲ ਹੈ ਨਾ, ਇਹ ਐਚ ਪੋਲ ਜਿਹੜਾ ਹੈ, ਇਹਦੀ ਵੀ 7.5 ਦੂਰੀ ਹੁੰਦੀ ਹੈ ਅੰਦਾਜ਼ 7.5, ਇੱਥੋਂ ਲੈ ਕੇ ਇੱਥੋਂ ਤੱਕ 7.5 ਹੁੰਦੀ, ਠੀਕ ਹੈ? ਤਾਂ ਇੰਨੀ ਆਪਾਂ ਸਟੇਆਂ ਦੀ ਦੂਰੀ ਰੱਖਣੀ ਹੈ, ਠੀਕ ਹੈ ਜੀ? ਗੱਲ ਕਲੀਅਰ ਹੋ ਗਈ ਜੀ? ਚਲੋ ਹੁਣ ਚੱਲਦੇ ਹਾਂ ਆਪਾਂ ਅਗਲੇ ਟੌਪਿਕ ਤੇ, ਥੋੜੀਆਂ ਜਿਹੀਆਂ ਆਪਣੀਆਂ ਕੁਝ ਹੋਰ ਐਬਰੀਵੇਸ਼ਨ ਜਿਹੜੇ ਉਹ ਕਰਦੇ ਹਾਂ।